ਅੱਜ ਚੰਡੀਗੜ੍ਹ ਰਵਾਨਾ ਹੋਣ ਲਈ ਜਾ ਰਹੇ ਕਿਸਾਨਾਂ ਨੂੰ ਬਰਨਾਲਾ ਪੁਲਿਸ ਪ੍ਰਸ਼ਾਸਨ ਨੇ ਬੜਬੜ ਟੋਲ ਪਲਾਜ਼ਾ ਤੇ ਰੋਕ ਲਿਆ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਆਪਣੇ ਟਰੈਕਟਰ ਟਰਾਲੇ ਦੇ ਵੱਡੇ ਕਾਫਲੇ ਨੂੰ ਟੋਲ ਪਲਾਜ਼ਾ ਤੇ ਰੋਕ ਕੇ ਇੱਕ ਸਾਈਡ ਤੇ ਹੀ ਰੋਸ ਧਰਨਾ ਲਗਾ ਦਿੱਤਾ ਹੈ। ਇਸ ਮੌਕੇ ਕਿਸਾਨਾਂ ਨੇ ਪੰਜਾਬ ਸਰਕਾਰ ਤੇ ਰੋਸ ਪ੍ਰਦਰਸ਼ਨ ਕਰਦੇ ਬੋਲਦੇ ਹੋਏ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੈਂਟਰ ਸਰਕਾਰ ਤੋਂ ਮੰਗਾਂ ਮਨਵਾਉਣ ਲਈ ਦਿੱਲੀ ਲਈ ਰਵਾਨਾ ਹੋਣਾ ਸੀ, ਪਰ ਰਸਤੇ ਵਿੱਚ ਹੀ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੂੰ ਇੱਥੇ ਟੋਲ ਪਲਾਜ਼ੇ ਤੇ ਰੋਕ ਲਿਆ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਕਿਸਾਨਾਂ ਦੇ ਨਾਲ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕੀਤਾ ਕਿ ਜਦੋਂ ਕਿਸੇ ਮੀਟਿੰਗ ਤੋਂ ਵੀ ਭੱਜ ਜਾਣਾ ਮੁੱਖ ਮੰਤਰੀ ਦਾ ਤੇ ਇੰਨੀ ਫੋਰਸ ਲਾ ਕੇ ਕਿਸਾਨਾਂ ਨੂੰ ਜਲੀਲ ਕਰਨਾ, ਕੱਲਿਆਂ ਕੱਲਿਆਂ ਨੂੰ ਫੜ ਕੇ ਥਾਣਿਆਂ 'ਚ ਜੇਲ੍ਹਾਂ 'ਚ ਤੁੰਨਣਾ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਤੇ ਅਸੀਂ ਆਪਦੇ ਹੱਕਾਂ ਦੀ ਖਾਤਰ, ਜੇਲ੍ਹਾਂ ਜੂਲਾਂ ਦਾ ਕੁਝ ਵੀ ਨਹੀਂ, ਅਸੀਂ ਆਪਦੇ ਹੱਕਾਂ ਦੀ ਖਾਤਰ ਹਰ ਕੁਰਬਾਨੀ ਦੇਣ ਲਈ ਜਿਹੜਾ ਕਿਸਾਨ ਹੈ ਉਹ ਤਿਆਰ ਹੈ। ਤੇ ਇਹ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਇਹ ਕਿਸਾਨ ਹੈ ਜਿਹੜੇ ਪਿੱਛੇ ਹਟਣ ਵਾਲੇ ਨਹੀਂ ਹੈ।
ਕਿਸਾਨਾਂ ਦਾ ਕਹਿਣਾ ਕਿ ਆਪਣੀ ਹੱਕੀ ਮੰਗਾਂ ਦੇ ਵਾਸਤੇ ਹੀ ਉਹ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੇ ਉੱਤੇ ਸਰਕਾਰ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ, ਪਰ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇਸੇ ਤਰੀਕੇ ਦੇ ਨਾਲ ਲੜਾਈ ਲੜਦੇ ਰਹਿਣਗੇ।
ਕੀ ਇਹ ਭਗਵੰਤ ਮਾਨ ਦੀ ਜੱਦੀ ਜਾਇਦਾਦ ਆ ਚੰਡੀਗੜ੍ਹ, ਜਿੱਥੇ ਸਾਨੂੰ ਵੜਨ ਨਹੀਂ ਦਿੰਦਾ? ਘੱਟੋ ਘੱਟ ਸਾਨੂੰ ਪੰਜਾਬ ਦੇ ਵਿੱਚ ਜਦੋਂ ਜਾਣੀ ਕਿ ਅਸੀਂ ਧਰਨੇ ਮੁਜ਼ਾਹਰੇ ਕਰਦੇ ਹਾਂ, ਉਹ ਤਾਂ ਕਹਿੰਦੇ ਮੰਗਾਂ ਸੈਂਟਰ ਨਾਲ ਨੇ ਗੀਆਂ, ਫਿਰ ਸਾਨੂੰ ਚੰਡੀਗੜ੍ਹ ਜਾਣ ਕਿਉਂ ਨਹੀਂ ਦਿੱਤਾ ਜਾਂਦਾ? ਅਸੀਂ ਆਪਦੀ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀ ਉੱਥੇ, ਪਰ ਸਾਨੂੰ ਇੱਥੇ ਬੜਬੜ ਟੋਲ ਪਲਾਜ਼ੇ ਤੇ ਇਹਨਾਂ ਨੇ ਰੋਕ ਲਿਆ। ਚੰਡੀਗੜ੍ਹ ਉਹ ਲੋਕਾਂ ਦਾ ਹੈਗਾ ਜਿਹੜੇ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਇਹਨਾਂ ਸਰਕਾਰਾਂ ਨੇ ਹੈਗਾ। ਤੇ ਹੁਣ ਇਹ ਸਰਕਾਰਾਂ ਇਹ ਸਮਝਦੀ ਆ ਪਤਾ ਨਹੀਂ ਚੰਡੀਗੜ੍ਹ ਸਾਡਾ ਆਪਦੀ ਜੱਦੀ ਜਾਇਦਾਦ ਆ ਗਈ। ਜਾਣੀ ਕਿ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਸਤਾਈ ਦੇ ਵਿੱਚ ਲੋਕ ਦੱਸਣਗੇ। ਜੇ ਤੈਨੂੰ ਲੱਗਦਾ ਪਤਾ ਨਹੀਂ ਸਾਡੇ ਬਾਨਵੇਂ ਐਮਐਲਏ ਜਿੱਤਿਆ ਤੇ ਨੇ, ਆਉਣ ਵਾਲਾ ਟਾਈਮ ਦੱਸੂ। ਕਦੇ ਅਕਾਲੀਆਂ ਕਾਂਗਰਸੀਆਂ ਨੂੰ ਇਹੀ ਭੁਲੇਖਾ ਸੀਗਾ, ਲੋਕਾਂ ਨੇ ਕੱਢਿਆਗਾ। ਹੁਣ ਭਗਵੰਤ ਮਾਨ ਦਾ ਭੁਲੇਖਾ ਲੋਕ ਕੱਢਣਗੇ ਆਉਣ ਵਾਲੇ ਟਾਈਮ ਦੇ ਵਿੱਚ।
ਜਿਹੜੀ ਸਰਕਾਰ ਕਹਿੰਦੀ ਹੈ ਜਾਂ ਲੋਕ ਜਿਹੜੇ ਸਿਆਸਤਦਾਨ ਕਹਿੰਦੇ ਨੇ ਵੀ ਇਹ ਲੋਕ ਸੜਕਾਂ ਰੋਕ ਲੈਂਦੇ ਨੇ, ਰੇਲਾਂ ਰੋਕ ਲੈਂਦੇ ਨੇ, ਵੀ ਇਹ ਕੋਈ ਹੱਲ ਨਹੀਂ, ਵੀ ਸਾਡੇ ਬਾਰਾਂ ਚ ਆਓ, ਅਸੀਂ ਉਹਨਾਂ ਦੇ ਬਾਰਾਂ ਚ ਜਾਣ ਲੱਗੇ ਸੀ, ਪਰ ਅਸੀਂ ਤਾਂ ਅੱਜ ਫੇਰ ਵੀ ਸੜਕ ਦੇ ਕਿਨਾਰੇ ਬੈਠੇ ਹਾਂ। ਸਾਡੀਆਂ ਮਾਵਾਂ ਭੈਣਾਂ, ਕਿਸਾਨ ਮਜ਼ਦੂਰ ਸੰਯੁਕਤ ਮੋਰਚਾ ਸਾਰੇ ਦਾ ਸਾਰਾ ਸਾਡੇ ਆਉਣ ਤੋਂ ਪਹਿਲਾਂ ਕੱਲ੍ਹ ਦਾ ਇਹਨਾਂ ਦਾ ਇੰਤਜ਼ਾਮ ਟਿੱਪਰ ਲਾ ਕੇ ਸਰਕਾਰ ਦੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਗਾ ਵੀ ਸਰਕਾਰ ਬੌਖਲਾਈ ਹੋਈ ਹੈ। ਅਸੀਂ ਆਪਣੀਆਂ ਮੰਗਾਂ ਨੂੰ ਜਾਣ ਦੀ ਜਿਹੜੀਆਂ ਮਨਾਈਆਂ ਹੋਈਆਂ ਮੰਗਾਂ ਨੇ ਜਾਂ ਇਹਨਾਂ ਦੀਆਂ ਕਹੀਆਂ ਹੋਈਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਲਾਗੂ ਹਰ ਹਾਲਤ ਕਰਾਵਾਂਗੇ। ਸਾਡੇ ਨਾਲ ਜਿੱਥੇ ਕਿਸਾਨ ਮਜ਼ਦੂਰ ਆ ਤੇ ਉੱਥੇ ਸਾਡੀਆਂ ਵੱਡੀ ਤਾਦਾਦ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ, ਜਿੱਥੇ ਸਾਡੇ ਦੇਸ਼ ਦਾ ਝੰਡਾ ਤਿਰੰਗਾ ਝੰਡਾ, ਉਹ ਵੀ ਸਾਡੇ ਨਾਲ ਸ਼ਾਮਲ ਹੈ।
ਖੈਰ ਦੱਸ ਦਈਏ ਕਿ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਵੀ ਕਿਸਾਨਾਂ ਦਾ ਪੱਕਾ ਮੋਰਚਾ ਲੱਗਿਆ ਹੋਇਆ ਹੈ। ਦੂਜੇ ਪਾਸੇ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਜਾਣ ਨੂੰ ਐਲਾਨ ਕੀਤਾ ਤਾਂ ਰਸਤੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ।